ਅਜਿਹੇ ਸ਼ਖਸ ਕੋਲੇ ਪਹੁੰਚੇ ਆ ਜਿਹੜੇ ਪ੍ਰਚਾਰ ਵੀ ਕਰਦੇ ਨੇ ਤੇ ਆਪਣੇ ਨਾਲ ਨਾਲ ਜਿਹੜਾ ਹੈ ਹੱਥੀਂ ਕਮਾਈ ਵੀ ਕਰਦੇ ਨੇ ਕਿਰਤ ਕਮਾਈ ਵੀ ਕਰਦੇ ਨੇ ਦਸਾਂ ਨਵਾਂ ਦੀ ਕਿਰਤ ਕਰਕੇ ਜਿਹੜਾ ਢੇਡ ਭਰਦੇ ਨੇ ਘਰ ਭਰਦੇ ਨੇ ਤੇ ਉਹ ਜਿਹੜੇ ਪੈਸੇ ਨੇ ਉਹਨਾਂ ਦੇ ਵਿੱਚੋਂ ਦਸਵੰਧ ਦੀ ਮਾਇਆ ਵੀ ਕੱਢਦੇ ਨੇ ਇਸ ਟਾਈਮ ਮੈਂ ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਵੀ ਆ ਗ੍ਰੰਥੀ ਦੇ ਨਾਲ ਨਾਲ ਵੀ ਜਿਹੜੀ ਮੇਰੀ ਕਥਾ ਦੇ ਵਿੱਚੋਂ ਪੈਸੇ ਹੁੰਦੇ ਨੇ ਜਾਂ ਅਰਦਾਸਾਂ ਦੇ ਪੈਸੇ ਉਹ ਮੈਂ ਘਰ ਦੇ ਵਿੱਚ ਨਹੀਂ ਖਰਚਦਾ ਨਾ ਹੀ ਕਥਾ ਦੇ ਕਥਾ ਦੇ ਮੈਂ तकरीबन 20% ਖਰਚਦਾ ਤੇ ਉਹ ਪੈਸੇ ਜਿਹੜੇ ਨੇ ਮੈਂ ਗਰੀਬਾਂ ਦੀ ਫੀਸ ਭਰਦਾ ਜਾਂ ਕਿਸੇ ਲੋੜਵੰਦ ਨੂੰ ਸੌਦਾ ਲੈ ਕੇ ਦੇ ਦੇਣਾ ਜਾਂ ਕਿਸੇ ਨੂੰ ਮੈਡੀਸਨ ਲੈ ਜਾਣੀ ਉਹ ਮੇਰਾ ਕਰਤੱਵ ਹੈ ਕਿਉਂਕਿ ਬੱਚੇ ਜ਼ਿਆਦਾ ਹੋਗੇ ਸੀ ਮੇਰੇ ਕੋਲੇ ਮੈਂ ਆਪਣੇ ਮਨ ਦੇ ਵਿੱਚ ਸੋਚਿਆ ਵੀ ਕੁਝ ਨਾ ਕੁਝ ਐਸਾ ਘਾਲਣਾ ਹੋਵੇ ਵੀ ਮੰਗਣੇ ਨਾ ਕਿਸ ਤੋਂ ਪੈਂ ਫੀਲਿਆਂ ਦਾ ਪ੍ਰਸ਼ਾਦ ਲਾਇਆ ਜਿਹਦੇ ਵਿੱਚੋਂ ਅਸੀਂ ਲੋਕ ਤਾਂ ਚਲੋ ਦਸਵੰਦ ਦੀ ਗੱਲ ਕਰਦੇ ਨੇ ਮੈਂ ਤਾਂ ਇਹ ਦਸਵੰਦ ਨੂੰ ਮੰਨਦਾ ਨਹੀਂ ਜੀ ਕਿਸੇ ਨੂੰ ਵੀ ਮੈਂ ਨਹੀਂ ਮੰਨਦਾ ਕਿਉਂਕਿ ਦਸਵੰਦ ਅਸਲੀ ਜਿਹੜਾ ਉਹ ਸਵਾਸਾਂ ਦਾ ਜਿਵੇਂ ਸਾਨੂੰ 24000 ਸਵਾਸਾਂ ਦਾ 22000 ਸਵਾਸ ਐਸੀ ਸਤਗੁਰਾਂ ਦੇ ਚਰਨਾਂ ਦੇ ਵਿੱਚ ਲਾਈਏ ਆ ਮੈਂ ਕੰਮ ਤੋਰਿਆ ਇਹਦੇ ਵਿੱਚ ਜੇ ਸਾਨੂੰ 500 ਰੁਪਏ ਬਚਤ ਹੋ ਗਈ ਤਾਂ ਅਸੀਂ 250 ਰੁਪਏ ਕੱਢਦੇ ਹਾਂ 50% ਕੱਢਦੇ ਹਾਂ ਵੀ ਉਹਨਾਂ ਬੱਚਿਆਂ ਨੂੰ ਤੇ ਬਾਕੀ ਜਿਹੜਾ ਘੋਪਿਆ ਇਹਦਾ ਸਾਡਾ ਜੀ ਜਿਹੜੇ ਜੀ ਦੇ ਆ ਪ੍ਰਵਾਨ ਵਾਲੀ ਗੱਲ ਆ ਇਹ ਸਾਰੇ ਦੇ ਪੈਸੇ ਜਿੰਨੇ ਵੀ ਘੋਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਅਸੀਂ ਗਊਸ਼ਾਲਾ ਦੇ ਵਿੱਚ ਜਿਵੇਂ ਚਾਰਾ ਹੋ ਗਿਆ ਉਹ ਇਹਦੇ ਵਿੱਚੋਂ ਮੈਂ 1 ਰੁਪਿਆ ਵੀ ਘਰੇ ਨਹੀਂ ਲਾ ਸਕਦਾ ਗੁਰਬਾਣੀ ਦਾ ਫਰਮਾਨ ਹੈ ਕਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੀ ਤੇ ਹਰ ਇੱਕ ਜਿਹੜਾ ਗੁਰੂ ਦਾ ਸਿੱਖ ਹੈ ਆਪਣੇ ਆਪ ਨੂੰ ਸਿੱਖ ਖਵਾਉਂਦਾ ਉਹਨੂੰ ਗੁਰੂ ਸਾਹਿਬ ਦਾ ਇਹੀ ਹੁਕਮ ਹੈ ਕਿ ਆਪਣੇ ਹੱਥੀਂ ਕਿਰਤ ਕਮਾਈ ਕਰਨੀ ਹੈ ਤੇ ਉਹਦੇ ਵਿੱਚੋਂ ਦਸਵੰਦ ਕੱਢਣਾ ਨਾਲ-ਨਾਲ ਤੁਸੀਂ ਗੁਰੂ ਦੇ ਸਿੱਖ ਹੋਣ ਦੇ ਨਾਤੇ ਪ੍ਰਚਾਰ ਵੀ ਕਰਨਾ ਹੈ ਸਿੱਖੀ ਦਾ ਪ੍ਰਚਾਰ ਹਰ ਇੱਕ ਸਿੱਖ ਦਾ ਜਿਹੜਾ ਉਹ ਧਰਮ ਹੈ ਇਸੇ ਦੇ ਉੱਪਰ ਚੱਲਦੇ ਆ ਅੱਜ ਅਸੀਂ ਇੱਕ ਅਜਿਹੇ ਸ਼ਖਸ ਕੋਲੇ ਪਹੁੰਚੇ ਆ ਜਿਹੜੇ ਪ੍ਰਚਾਰ ਵੀ ਕਰਦੇ ਨੇ ਤੇ ਆਪਣੇ ਨਾਲ ਨਾਲ ਜਿਹੜਾ ਹੈ ਹੱਥੀਂ ਕਮਾਈ ਵੀ ਕਰਦੇ ਨੇ ਕਿਰਤ ਕਮਾਈ ਵੀ ਕਰਦੇ ਨੇ ਦਸਾਂ ਨਵਾਂ ਦੀ ਕਿਰਤ ਕਰਕੇ ਜਿਹੜਾ ਉਹ ਆਪਣਾ ਜਿਹੜਾ ਢਿੱਡ ਭਰਦੇ ਨੇ ਘਰ ਭਰਦੇ ਨੇ ਤੇ ਉਹ ਜਿਹੜੇ ਪੈਸੇ ਨੇ ਉਹਨਾਂ ਦੇ ਵਿੱਚੋਂ ਦਸਵੰਦ ਦੀ ਮਾਇਆ ਵੀ ਕੱਢਦੇ ਨੇ ਗੱਲਬਾਤ ਕਰਾਉਣੀ ਹੈ ਤੁਹਾਡੀ ਕੀ ਕੀ ਹੋਰ ਜਿਹੜਾ ਸੇਵਾਵਾਂ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਭ ਤੋਂ ਪਹਿਲਾਂ ਤਾਂ ਜਾਣਨਾਗੇ ਤੁਹਾਡੇ ਤੋਂ ਕੀ ਨਾਮ ਹੈ ਤੁਹਾਡਾ ਤੇ ਕਿੰਨੀ ਉਮਰ ਹੈ ਮੈਨੂੰ ਐਚਐਸ ਖਟੜਾ ਕਹਿੰਦੇ ਨੇ ਵੈਸੇ ਤਾਂ ਨਾਮ ਮੇਰਾ ਹਰਚਰਨ ਸਿੰਘ ਆ ਜੀ ਤੇ ਖਟੜੇ ਮੈਂ ਪਿੰਡ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ ਸੀ ਉੱਥੇ ਬੱਚਿਆਂ ਨੂੰ ਸੰਥਿਆ ਵੀ ਕਰਵਾਈ ਸੀ ਉਹ ਪਿੰਡ ਦੇ ਨਾਮ ਮੇਰਾ ਜਿਹੜਾ ਜੁੜਿਆ ਹੈ ਉਮਰ ਕਿੰਨੀ ਤੁਹਾਡੀ ਉਮਰ ਮੇਰਾ 72 ਦਾ ਜਨਮਾ 52 ਸਾਲ ਉਮਰ ਹੈ ਜੀ ਅੱਛਾ ਤੇ ਉਦਾਂ ਤੁਸੀਂ ਮਤਲਬ ਕਿ ਕੀ ਕੰਮਕਾਰ ਕਰਦੇ ਹੋ ਕਮੇ ਆ ਵੀ ਇਸ ਟਾਈਮ ਮੈਂ ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਵੀ ਆ ਗ੍ਰੰਥੀ ਦੇ ਨਾਲ ਨਾਲ ਵੀ ਜਿਹੜੀ ਮੇਰੀ ਕਥਾ ਦੇ ਵਿੱਚੋਂ ਪੈਸੇ ਹੁੰਦੇ ਨੇ ਜਾਂ ਅਰਦਾਸਾਂ ਦੇ ਪੈਸੇ ਉਹ ਮੈਂ ਘਰ ਦੇ ਵਿੱਚ ਨਹੀਂ ਖਰਚਦਾ ਨਾ ਹੀ ਕਥਾ ਦੇ ਕਥਾ ਦੇ ਮੈਂ ਤਕਰੀਬਨ 20% ਖਰਚਦਾ ਤੇ ਉਹ ਪੈਸੇ ਜਿਹੜੇ ਨੇ ਮੈਂ ਗਰੀਬਾਂ ਦੀ ਫੀਸ ਭਰਦਾ ਜੀ ਜਾਂ ਕਿਸੇ ਲੋੜਵੰਦ ਨੂੰ ਸੌਦਾ ਲੈ ਕੇ ਦੇ ਦੇਣਾ ਜਾਂ ਕਿਸੇ ਨੂੰ ਮੈਡੀਸਨ ਲੈ ਜਾਣੀ ਉਹ ਮੇਰਾ ਕਰਤੱਵ ਹੈ ਕਿਉਂਕਿ ਬੱਚੇ ਜ਼ਿਆਦਾ ਹੋਗੇ ਸੀ ਮੇਰੇ ਕੋਲੇ ਮੈਂ ਆਪਣੇ ਮਨ ਦੇ ਵਿੱਚ ਸੋਚਿਆ ਵੀ ਕੁਛ ਨਾ ਕੁਛ ਐਸਾ ਕਹ ਲੈਣਾ ਹੋਵੇ ਵੀ ਮੰਗਣੇ ਨਾ ਕਿਸ ਤੋਂ ਪੈਣਾ ਫਿਰ ਇੱਕ ਦਿਨ ਮੈਂ ਆਪਣੇ ਬੇਟੀ ਨਾਲ ਸਲਾਹ ਕੀਤੀ ਵੀ ਆਪਾਂ ਨਾ ਬਾਬਾ ਇੱਥੇ ਪਾਕਿਸਤਾਨ ਦੇ ਉੱਤੇ ਵੀ ਆਹ ਪ੍ਰਸ਼ਾਦ ਲਾ ਲੀਏ ਕਿਲਿਆਂ ਦਾ ਪ੍ਰਸ਼ਾਦ ਲਾਇਆ ਜਿਹਦੇ ਵਿੱਚੋਂ ਅਸੀਂ ਲੋਕ ਤਾਂ ਚਲੋ ਦਸਵੰਦ ਦੀ ਗੱਲ ਖਰਦੇ ਨੇ ਮੈਂ ਤਾਂ ਇਹ ਦਸਵੰਦ ਨੂੰ ਮੰਨਦਾ ਨਹੀਂ ਜੀ ਕਿਸੇ ਨੂੰ ਵੀ ਮੈਂ ਨਹੀਂ ਮੰਨਦਾ ਕਿਉਂਕਿ ਦਸਵੰਦ ਅਸਲੀ ਜਿਹੜਾ ਉਹ ਸਵਾਸਾਂ ਦਾ ਜਿਵੇਂ ਸਾਨੂੰ 24000 ਸਵਾਸ ਸੌਦਾ 22000 ਸਵਾਸ ਐਸੀ ਸਤਗੁਰਾਂ ਦੇ ਚਰਨਾਂ ਦੇ ਵਿੱਚ ਲਾਈਏ ਗੁਰਬਾਣੀ ਪੜ੍ਹੀਏ ਤੇ ਕਿਰਤ ਕਰੀਏ ਅਸਲੀ ਦਸਵੰਦ ਆਈ ਨਹੀਂ ਕਿ ਵੀ ਠੱਗ 10000 ਦੀ ਠੱਗੀ ਮਾਰੀ ਤੇ ਥੋੜੇ ਜਿਹੇ ਪੈਸੇ ਲੈ ਆ ਕੇ ਅਸੀਂ ਗੋਲਕ ਤੇ ਰੱਖ ਦਈਏ ਲੱਖ ਦੀ ਠੱਗੀ ਮਾਰੀਏ ਉਹ ਦਸਵੰਦ ਨਹੀਂ ਆ ਅਸਲੀ ਦਸਵੰਦ ਉਹ ਆ ਜਿਹੜਾ ਆਪਣਾ ਕਿਰਤ ਕਮਾਈ ਦੇ ਵਿੱਚੋਂ ਕਿਸੇ ਦੇ ਵਿੱਚ ਕਿਉਂਕਿ 8 ਸਾੜ ਤੀਰਥ ਸਗਲ ਪੁੰਨ ਜੀਤਿਆ ਪਰਵਾਰ ਜਿਹੜਾ ਜੀਤੇ ਦਿਆ ਕਰਦਾ ਕਹਿਣ ਦਾ ਭਾਵ ਜਿਹੜਾ ਆ ਮੈਂ ਕੰਮ ਤੋਰਿਆ ਇਹਦੇ ਵਿੱਚ ਜੇ ਸਾਨੂੰ 500 ਰੁਪਏ ਵਾਚਤ ਹੋਗੀ ਤਾਂ ਅਸੀਂ 250 ਰੁਪਏ ਕੱਢਦੇ ਆਂ ਜੀ ਤੁਸੀਂ 50% ਕੱਢਦੇ ਹੋ 50% ਕੱਢਦੇ ਆਂ ਵੀ ਉਹਨਾਂ ਬੱਚਿਆਂ ਨੂੰ ਤੇ ਬਾਕੀ ਜਿਹੜਾ ਘੋਪਿਆ ਇਹਦਾ ਸਾਡਾ ਜੀ ਜਿਹੜੇ ਜੀਦਿਆ ਪ੍ਰਵਾਨ ਵਾਲੀ ਗੱਲ ਆ ਇਹ ਸਾਰੇ ਦੇ ਪੈਸੇ ਜਿੰਨੇ ਵੀ ਘੋਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਅਸੀਂ ਗਊਸ਼ਾਲਾ ਦੇ ਵਿੱਚ ਜਿਵੇਂ ਚਾਰਾ ਹੋ ਗਿਆ ਉਹ ਇਹਦੇ ਵਿੱਚੋਂ ਮੈਂ 1 ਰੁਪਿਆ ਵੀ ਘਰੇ ਨਹੀਂ ਲਾ ਸਕਦਾ ਵੀ ਇਹ ਉਹਨਾਂ ਨੂੰ ਦੇਣਾ ਕਿਉਂਕਿ ਜੀ ਦੀ ਗੱਲ ਗੱਲ ਕੀਤੀ ਆ ਬਾਕੀ ਪ੍ਰਚਾਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਚਲੋ ਠੀਕ ਆ ਸੰਥਿਆ ਕੀਤੀ ਆ ਹੁਣ ਤੱਕ 1500 ਬੱਚਾ ਹੋਣਾ ਜਿਹੜਾ ਸੰਥਿਆ ਦਾਸ ਨੇ ਕਰਵਾਤੇ ਜੀ ਅੱਛਾ ਹਾਂਜੀ ਖਮਾਣੋ ਪਿੰਡ ਦੇ ਵਿੱਚ 150 ਦੇ ਬੱਚਾ ਕਰੀਬ ਆ ਰਸੂਲਪੁਰ ਮੱਲਾ ਜਗਰਾਮਾ ਦੇ ਕੋਲ ਉੱਥੇ ਅੱਜ ਵੀ ਤੁਸੀਂ ਪੁੱਛਸਾਦੇ ਹੋ ਖਮਾਣੋ ਦੇ ਵਿੱਚ ਉੱਥੇ ਖਟੜੇ ਪਿੰਡ ਦੇ ਵਿੱਚ ਵੀ ਅਤੇ ਹੋਰ ਪਪੜੌਦੀ ਪਿੰਡ ਦੇ ਵਿੱਚ ਕਲਾਸਾਂ ਹੁੰਦੀਆਂ ਸੀ ਬਹੁਤ ਜ਼ਿਆਦਾ ਪਰ ਪਪੜੌਦੀ ਪਿੰਡ ਵਰਗੀ ਕਮੇਟੀ ਨਹੀਂ ਮੈਂ ਵੇਖੀ ਬੜੀ ਸੋਹਣੀ ਕਮੇਟੀ ਉਹਨਾਂ ਨੇ ਸਹਿਯੋਗ ਦਿੱਤਾ ਉਹਨਾਂ ਨੇ ਉੱਥੇ ਖਾਲਸਾ ਜੀ ਸੀਗੇ ਮਿੱਠੂ ਸੀਗਾ ਪ੍ਰਧਾਨ ਬੜਾ ਵਧੀਆ ਉਹਨਾਂ ਨੇ ਸਹਾਇਤਾ ਦਿੱਤਾ ਤੇ ਖਮਾਣ ਵਾਲਿਆਂ ਨੇ ਵੀ ਇੱਥੇ ਇੱਥੇ ਹੁਣ ਤੁਸੀਂ ਕਿੰਨੇ ਕ ਪਰਿਵਾਰ ਜਣੇ ਨੇ ਉਹਨਾਂ ਦੀ ਸਹਾਇਤਾ ਕਰਦੇ ਹੋ ਤੁਹਾਡੇ ਨਾਲ ਕਿੰਨੇ ਕ ਪਰਿਵਾਰ ਜੁੜੇ ਹੋਏ ਨੇ ਕਾਫੀ ਨੇ ਦੇਖੋ ਜੀ ਇਹਦਾ ਦੱਸਣ ਵਾਲੀ ਲੋੜ ਨਹੀਂ ਅੱਜ ਕੁਦਰਤੀ ਜャ ਤੁਸੀਂ ਆ ਇੰਟਰਵਿਊ ਤੇ ਮੇਰੇ ਬੀਰ ਜੀ ਆ ਬਲਵਿੰਦਰ ਸਿੰਘ ਆਏ ਹੋਣੇ ਜਿਨ੍ਹਾਂ ਤੋਂ ਕੇ ਮੈਂ ਪੇ ਕਰਵਾਉਣਾ ਬੱਚਿਆਂ ਨੂੰ ਜਿਵੇਂ ਕੋਈ ਪੈਸੇ ਪਵਾ ਦੇਣਾ ਉਹ ਤੁਹਾਡੇ ਸਾਹਮਣੇ ਹੀ ਨੇ ਉਹਨਾਂ ਤੋਂ ਪੁੱਛ ਦਰਦ ਦਿੰਦੇ ਵੀ ਵੀ ਇਹ ਪੇ ਕਰਵਾਉਂਦੇ ਨੇ ਬੱਚਿਆਂ ਨੂੰ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਜਾਂ ਵੀ ਉਹਨਾਂ ਨੂੰ ਸੌਦਾ ਲੈ ਕੇ ਦੇ ਜਾ ਕੋਈ ਇੱਥੇ ਵੀ ਆ ਗਿਆ ਕੋਈ ਕਿਸੇ ਕੋ ਕਰਾਇ ਨਹੀਂ ਹੁੰਦਾ ਉਹਦਾ ਦੇਖਣਾ ਵੀ ਮੈਂ ਜ਼ਿਆਦਾਤਰ ਮਦਦ ਨਾ ਵੀ ਜਿਵੇਂ ਸਰਦਾਰਾਂ ਦੇ ਬੱਚੇ ਨੇ ਮੈਂ ਸੋਚਦਾ ਵੀ ਜਿਹੜੇ ਸਰਦਾਰ ਨੇ ਸਾਡੇ ਅਸੀਂ ਨਾ ਬਹੁਤ ਜ਼ਿਆਦਾ ਇਹ ਗੱਲ ਤੋਂ ਦੂਰ ਹੋ ਗਿਆ ਸੀ ਹੋਰਾਂ ਦੀ ਮਦਦ ਕਰੀ ਨਾ ਸਾਡੇ ਆਪਣੇ ਸਰਦਾਰਾਂ ਦੇ ਬੱਚੇ ਅਨਪੜ੍ਹ ਫਿਰਦੇ ਨੇ ਉਹ ਵਿਚਾਰੇ ਬੇਰੋਜ਼ਗਾਰ ਨੇ ਵੀ ਉਹਨਾਂ ਦੀ ਜ਼ਿਆਦਾ ਮਦਦ ਹੋਣੀ ਚਾਹੀਦੀ ਆ ਕਈ ਐਸੇ ਲੋੜਵੰਦ ਪਰਿਵਾਰ ਨੇ ਜਿਹੜੇ ਮੈਂ ਤਾਂ ਇਹ ਕਹੂੰਗਾ ਵੀ ਹਰ ਇੱਕ ਨੂੰ ਇਹੀ ਸੱਦਾ ਏ ਹੁਣ ਮੈਂ ਗ੍ਰਾਂਥੀ ਜੀ ਵੀ ਡਿਊਟੀ ਕਰਦਾ ਉੱਥੇ ਸਵੇਰੇ ਉੱਠ ਕੇ ਪ੍ਰਕਾਸ਼ ਕਰਨਾ ਪ੍ਰਕਾਸ਼ ਕਰਕੇ ਫਿਰ ਕਈ ਜਿਹੜੇ ਮੇਰੇ ਪ੍ਰੇਮੀ ਨੇ ਪ੍ਰੇਮੀ ਕੀ ਗੁਰੂ ਘਰ ਦੇ ਪ੍ਰੇਮੀ ਨੇ ਆਪਣੇ ਤਾਂ ਕੌਣ ਪ੍ਰੇਮੀ ਆ ਆਪਾਂ ਦਾ ਤੇ ਤਕਰੀਬਨ ਉਹਨਾਂ ਨੂੰ ਨਾ WhatsApp ਦੇ ਉੱਤੇ ਜਿਹੜੇ WhatsApp ਦੇ ਉੱਤੇ ਜਿਹੜੇ ਫੈਨ ਨੇ ਮੇਰੇ ਬਹੁਤ ਜ਼ਿਆਦਾ ਆਵਾਜ਼ ਦੇ ਉਹਨਾਂ ਨੂੰ ਹੁਕਮਨਾਮਾ ਜਿਹੜਾ ਏ ਉਤੋਂ ਡੇਲੀ ਦਾਸ ਭੇਜਦਾ ਏ ਆਪਣੀ ਬਾਤ ਤੁਹਾਡੇ ਕੋਲੇ ਤੁਹਾਡੇ ਕੋਲੇ ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ ਇਹਦੇ ਵਿੱਚੋਂ ਬਾਈ ਚਾਂਸ ਕਿਸੇ ਨੂੰ ਲੋਡ ਪੈ ਜਾਵੇ ਤੁਹਾਡੇ ਕੋਲੇ ਉਸ ਟਾਈਮ ਨਾ ਹੋਣ ਫਿਰ ਤੁਹਾਡੇ ਕੋਲੇ ਤੁਸੀਂ ਕਿੱਥੋਂ ਅਰੇਂਜ ਕਰਦੇ ਹੋ ਵੀਰ ਜੀ ਨਾਲ ਹੀ ਤਾਂ ਗੱਲੇ ਨਹੀਂ ਹੈ ਨਾਲ ਇਹ ਤਾਂ ਅੱਜ ਤੱਕ ਮੇਰੇ ਡੈਡੀ ਨੂੰ ਜੀ 37 38 ਸਾਲ ਹੋ ਗਏ ਗੁਜਰਿਆ ਨੂੰ ਉਹ ਵੀ ਬਹੁਤ ਜ਼ਿਆਦਾ দান ਗੈਨੀ ਕਰਤਾਰ ਸਿੰਘ ਪਵਾਰਸੀ ਵਾਲੇ ਜਿਹੜੇ ਬੱਚਿਆਂ ਨੂੰ ਸੰਤਿਆ ਕਰਾਉਂਦੇ ਸੀਗੇ ਟੋੜਾ ਸਾਹਿਬ ਵੀ ਉਹਨਾਂ ਕੋਲੇ ਜਾਨੀ ਸੰਤ ਉਹਨਾਂ ਨੇ ਵੀ ਕੀਤੀ ਚੰਗੇ ਚੰਗੇ ਵਿਦਵਾਨ ਉਹਨਾਂ ਕੋਲੇ ਸੰਤਤਾ ਕਰਕੇ ਗਏ ਨੇ ਅੱਜ ਤੱਕ ਪੈਸੇ ਦੀ ਕਮੀ ਆਈ ਹੋਣੀ ਜੀ ਵੀ ਵੀ ਆਪਣੇ ਗੱਲੇ ਦੇ ਵਿੱਚੋਂ ਕਿਉਂਕਿ ਮੈਂ ਅੱਜ ਤੱਕ ਪੈਸਾ ਗਿਣਿਆ ਨਹੀਂ ਵੀ ਮੈਂ ਕਿੰਨੇ ਕੁ ਮਾਰਿਆ ਪ੍ਰਧਾਨ ਸਾਹਿਬ ਨੂੰ ਪੁੱਛ ਲਿਓ ਵੀ ਤੁਸੀਂ ਗ੍ਰਾਂਥੀ ਬੜੇ ਰੱਖੇ ਨੇ ਉਹ ਕਹਿੰਸੀ ਤਨਖਾਹ ਮੈਂ ਖਾ ਜੀ ਮੈਂ ਗਿਣ ਕੇ ਨਹੀਂ ਲੈਣੀ ਵੀ ਜੋ ਤੁਸੀਂ ਗੀਜੇ ਚ ਪਾ ਦੋਗੇ ਬਸ ਉਹੀ ਲੈਣੀ ਆ ਮੇਰੇ ਜੋ ਗੀਜੇ ਚ ਪਾ ਦਿੰਦੇ ਨੇ ਉਹ ਸਾਰੀ ਤਨਖਾਹ ਮੈਂ ਘਰੇ ਭੇਜ ਦਣਾ ਪੂਰੀ ਤਨਖਾਹ ਤੇ 나ਹੀ ਮੈਂ ਘਰ ਦੇਨ ਪੁੱਛਿਆ ਮੇਰੀ ਕਿੰਨੀ ਤਨਖਾਹ ਹੁੰਦੀ ਆ 나ਹੀ ਮੈਂ ਪੁੱਛਣਾ ਉਹ ਦੁਕਾਨ ਤੇ ਜਾਂਦੇ ਨਾ ਵੀ ਜੀ ਉਹਨਾਂ ਨੂੰ ਫੜਾ ਦਈ ਦਿੰਦੇ ਨੇ ਇਹ ਵੀ ਨਹੀਂ ਦੱਸਦੇ ਬਸ ਇਹਨਾਂ ਨੂੰ ਫੜਾ ਦਈਦਾ ਗਿਣ ਕੇ ਉਹ ਦੁਕਾਨ ਵਾਲੇ ਪਾ ਦਿੰਦੇ ਨੇ ਕਿਉਂਕਿ ਮੈਨੂੰ ਨਾ ਮੈਂ ਗਿਣਤੀਆਂ ਮਿੰਤੀਆਂ ਦੇ ਵਿੱਚ ਨਹੀਂ ਹੈਗਾ ਮੈਂ ਸਿਰਫ ਤੇ ਸਿਰਫ ਵਿਸ਼ਵਾਸ ਤੇ ਆ ਵੀ ਗੁਰੂ ਗ੍ਰੰਥ ਸਾਹਿਬ ਆ ਜੋ ਗੁਰੂ ਨ ਕਿ ਖਾ ਉਹ ਖਰਚੋ ਰਲ ਮਿਲ ਭਾਈ ਤੋਟ ਨਾ ਵਾ ਵੱਧ ਰੋ ਜਾਈ ਫੇ ਤਾਂ ਜਰ ਗੁਰਬਾਣੀ ਦੇ ਹੀ ਫਰਮਾਨ ਹੈ ਫੇ ਤੇ ਇੱਕ ਆ ਤੋਟ ਵਾਲੀ ਗੱਲ ਕਿਵੇਂ ਤੁਸੀਂ ਕਰਤੀ ਵੀ ਨਹੀਂ ਇਹ ਤਾਂ ਗੱਲ ਹੈ ਹੀ ਨਹੀਂ ਵੀਰ ਜੀ ਆਪਣੇ ਕੋਲ ਆਉਂਦੀ ਉਹ ਜਿਹੇ ਨੇ ਬੰਦੇ ਕੁਦਰਤੀ ਵੀ ਪਤਾ ਨਹੀਂ ਰੱਬ ਹੀ ਭੇਜਦਾ ਵੀ ਜਿੰਨਾ ਕ ਸੀਮਤ ਆ ਮੇਰਾ ਬਜਟ ਆ ਓਨੇ ਕੀ ਲੋਕ ਆਉਂਦੇ ਨੇ ਉਹੀ ਆਉਂਦੇ ਨੇ ਮੇਰੇ ਕੋਲੇ ਚਾਹ ਅੱਜ ਨਾ ਜਿਵੇਂ ਗੱਲ ਹੁੰਦੀ ਹੈ ਅਲੱਗ-ਅਲੱਗ ਥਾਵਾਂ ਤੇ ਜਿਵੇਂ ਅੱਜ ਕੱਲ ਪ੍ਰੋਫੈਸ਼ਨ ਹੁੰਦਾ ਇਸ ਚੀਜ਼ ਦਾ ਕਿ ਚਲੋ ਕੀਰਤਨੀ ਸਿੰਘ ਜਾਂਦੇ ਨੇਗੇ ਆਪਣੀ ਮਾਇਆ ਲੈਂਦੇ ਨੇ ਉਹ ਬਹੁਤਿਆਂ ਨੇ ਨਾ ਇਸ ਚੀਜ਼ ਨੂੰ ਬਿਜ਼ਨਸ ਬਣਾਇਆ ਹੋਇਆ ਕਿ ਮੈਂ ਇੰਨੇ ਪੈਸੇ ਦਵਾਂਗੇ ਮੈਂ ਤਾਂ ਹੀ ਆ ਕੇ ਕੀਰਤਨ ਕਰਨਾ ਹੈ ਜਦਕਿ ਕੀਰਤਨ ਤਾਂ ਗੁਰਬਾਣੀ ਦਾ ਹੋਣਾ ਚਾਹੀਦਾ ਉੱਥੇ ਪੈਸਿਆਂ ਦੀ ਗੱਲ ਜਿਹੜੀ ਹੈ ਚਲੋ ਠੀਕ ਹੈ ਜਿੰਨਾ ਤੁਹਾਡਾ ਖਰਚਾ ਹੈਗਾ ਤੁਸੀਂ ਲੈ ਲਿਆ ਪਰ ਫਿਰ ਵੀ ਇੱਕ ਜਿਵੇਂ ਕਹਿੰਦੇ ਲੋ ਬਿਜ਼ਨਸਮੈਨ ਦਾ ਹੁੰਦਾ ਨਾ ਕਿ ਇੰਨੇ ਪੈਸੇ ਮੈਨੂੰ ਲੱਖ ਪਾਉਂਗੇ ਮੈਨੂੰ 2 ਲੱਖ ਪਾਉਂਗੇ ਮੈਂ ਤਾਂ ਹੀ ਆਉਂ ਉਹ ਆਪਣੇ ਉਥੇ ਦਾ ਕਸੀਮਤ ਨੇ ਜਿੰਨੀ ਇੱਕ ਜੈਸੀ ਮੱਤ ਦੇ ਤੈਸਾ ਪ੍ਰਕਾਸ਼ ਜੈਨ ਦੀ ਮਾਤਾ ਉਹ ਜਾ ਪ੍ਰਕਾਸ਼ ਆ ਪਰ ਦਾਸ ਨੂੰ 35 ਸਾਲ ਦੇ ਵਿੱਚ ਜੇ ਤੁਸੀਂ ਇੱਕ ਵੀ ਪਰਿਵਾਰ ਜਾਂ ਇੱਕ ਵੀ ਇਨਸਾਨ ਮੇਰੇ ਬਾਰੇ ਕੋਈ ਕਹਿ ਦੇਵੇ ਵੀ ਇਹਨੇ ਮੰਗ ਕੇ ਪੈਸੇ ਸਾਈ ਪਾੜਦੇ ਲੈਨੇ ਜਾਂ ਖੰਡ ਪਾੜ ਸਾਹਿਬ ਦੇ ਚਲੋ ਉਹਦਾ ਭੇਟਾ ਉਹ ਤਾਂ ਲੈਣੀ ਹੋਆ ਵੀ ਉਹ ਤਾਂ ਪੰਜ ਪਾਠੀਆਂ ਨੂੰ ਵੰਡਣੀ ਹੁੰਦੀ ਆ ਵੀ ਕੋਈ ਅਰਦਾਸ ਦਾ ਪੈਸਾ ਕਹਿ ਦੇਵੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਮੈਂ ਵੀ ਜੀ ਉਹ ਜਿਹੜਾ ਇਨਸਾਨ ਕਹੂਗਾ ਨਾ ਵੀ ਮੇਰੇ ਘਰੋਂ ਇਹ ਮੰਗ ਕੇ ਪੈਸੇ ਲੈ ਕੇ ਨੇ ਅੜਕੇ ਮੈਂ ساری ਜ਼ਿੰਦਗੀ ਉਹਦੇ ਘਰ ਨਾਲ ਗੁਲਾਮ ਕਰ ਬਣ ਕੇ ਰਹਿ ਜਾਊਗਾ ਨੌਕਰ ਬਣ ਕੇ ਰਹਿ ਜਾਊਗਾ ਹੋਰ ਦੱਸੋ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਤੁਸੀਂ ਜਿਵੇਂ ਇੰਨੇ ਤੁਹਾਡੇ ਕੋਲ ਸੰਗਤ ਆਉਂਦੀ ਆ ਤੁਸੀਂ ਸੇਵਾ ਕਰਦੇ ਹੋ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਜਾਂ ਤੁਸੀਂ ਕਦੋਂ ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਉਹ ਸੇਵਾ ਕਰਦੇ ਸੀ ਤਾਂ ਤੁਹਾਨੂੰ ਲਾਗ ਲੱਗੀ ਜਾਂ ਕਿਦਾਂ ਇਹ ਚੀਜ਼ ਜਿਹੜੀ ਆ ਹੋਈ ਬਿਰਜੀ ਮੈਲਸਾ ਜੀ ਅਸਲੀਅਤ ਮੈਂ ਜ਼ਿੰਦਗੀ ਵਿੱਚ ਬੜੀਆਂ ਠੋਕਰਾਂ ਖਾਧੀਆਂ ਨੇ ਵੀ ਜਦੋਂ ਮੇਰਾ ਪਿਤਾ ਗੁਜ਼ਰਿਆ ਸੀਗਾ ਵੀ ਸਾਡੇ ਕੋਲੇ ਉਸ ਦਿਨ 500 ਰੁਪਿਆ ਸੀਗਾ ਕੋਈ ਦੇ ਕੇ ਗਿਆ ਸੀ ਅਸੀਂ ਲੈਣਾ ਸੀਗਾ ਅਸੀਂ ਉਹਦੇ ਵਿੱਚ ਸਭ ਕੁਝ ਕੀਤਾ ਜੀ ਤੇ ਉਹ ਤੋਂ ਬਾਅਦ ਬਸ ਹੌਲੀ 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 ਵੀ ਚਲੋ ਸੰਥਿਆ ਕੀਤੀ ਰਗਵੀਰ ਸਿੰਘ ਭੋਲਾ ਨੇ ਉਹਨਾਂ ਨੇ ਤਾਂ ਮੈਨੂੰ ਸੰਥਿਆ ਕਰਵਾਈ ਸਾਡੇ ਦਾਦਾ ਜੀ ਨੇ ਵੀ ਹੋਰ ਵੀ ਪ੍ਰੇਮਚੰਦ ਪੇਮੀ ਜੀ ਉਹਨਾਂ ਨੇ ਮੇਰੀ ਬੜੀ ਉਹਨਾਂ ਨੇ ਮੈਨੂੰ ਇਹ ਰਸਤੇ ਤੇ ਚਲਾਇਆ ਕਹਿਣ ਦਾ ਭਾਵ ਇਹ ਹੈ ਵੀ ਮੈਨੂੰ ਸ਼ੁਰੂ ਤੋਂ ਹੀ ਇਹ ਸੀਗਾ ਵੀ ਜ਼ਿੰਦਗੀ 'ਚ ਮਦਦ ਕਰਨਾ ਹੀ ਆ ਬਸ ਵੀ ਮੇਰਾ ਮਕਸਦ ਇਹੀ ਸੀਗਾ ਔਰ ਜਿਹੜਾ ਮੇਰਾ ਬੇਟਾ ਜੀ ਸ਼ੈਰ ਮੈਂ ਉਨੀ ਮਦਦ ਨਹੀਂ ਕਰ ਸਕਦਾ ਜਿੰਨੀ ਉਹਦੇ ਅੰਦਰ ਭਾਵਨਾ ਹੈ ਉਹ ਮੇਰੇ ਨਾਲੋਂ ਜ਼ਿਆਦਾ ਕਰ ਸਕਦਾ ਜੀ ਕਿਉਂਕਿ ਪਤਾ ਨਹੀਂ ਕੀ ਗੱਲ ਆ ਉਹਦੇ ਮਨ ਦੇ ਵਿੱਚ ਹਜੇ ਮੈਂ ਤਾਂ ਕਹਿ ਵੀ ਦਿੰਨਾ ਵੀ ਚਲੋ ਠੀਕ ਆ ਥੋੜਾ ਜਿਹਾ ਉਹ ਕਹਿੰਦਾ ਨਹੀਂ ਬਸ ਇਹਦੀ ਮਦਦ ਕਰੋ ਉਹ ਮੇਰਾ ਹੱਥ ਨਹੀਂ ਫੜਦਾ ਕਿਉਂਕਿ ਜਦੋਂ ਲਾਦ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਦੁਨੀਆ 'ਚ ਸੁਖੀ ਕੌਣ ਆ ਜਿਹਦੇ ਸਰਕਾਰਾਂ ਜਾਨੇ ਮੇਰੇ ਸਿਰ ਕੋਈ ਕਰਜ਼ਾ ਵੀ ਨਹੀਂ ਹੈ ਹਾਂ ਮੇਰੇ ਸਿਰ ਇੱਕ ਕਰਜ਼ਾ ਜ਼ਰੂਰ ਆ ਜਿਹੜਾ ਗੁਰੂ ਮਹਾਰਾਜ ਦਾ ਵੀ ਅਸੀਂ ਗੁਰਬਾਣੀ ਪੜ੍ਹਨੀ ਆ ਬਿਨਾਂ ਗਾਨੀ ਪੜੋ ਨਿਤਨੇਮ ਦੇ ਵਿੱਚ ਇਹ ਮੈਚ ਇਹਨੂੰ ਕਰਜਾ ਸਮਝਦਾ ਮੈਂ ਦੋਏ ਨੂੰ ਜਾਂ ਹੈ ਹੀ ਨਹੀਂ ਮੈਂ ਕਿਉਂਕਾ ਤੇ ਦੁਨੀਆ ਤੇ ਸੁਖੀ ਹੋਊ ਹੈ ਜਿਹਦੇ ਮੀਆਂ ਬੀਬੀ ਦੀ ਬਣਦੀ ਆ ਸਾਡੇ ਮੀਆਂ ਤੇ ਬੀਬੀ ਦੀ ਅੱਜ ਤੱਕ ਜੀ ਤੂੰ ਤੂੰ ਮੈਂ ਮੈਂ ਨਹੀਂ ਹੋਈ ਫਿਰ ਮਹਾਸਵਰ ਕੋਥੇ ਜਿੱਥੇ ਲਾਲ ਵਧੀ ਨਿਕਲੇ ਨੇ ਮੇਰੇ ਦੋਏ ਬੇਟੀਆਂ ਤੇ ਮੇਰਾ ਬੇਟਾ ਕਦੇ ਉਹਨਾਂ ਨੇ ਮੈਨੂੰ ਨਾ ਪੁੱਛਿਆ ਅੱਜ ਤੱਕ ਵੀ ਤੁਸੀਂ ਕਿੰਨੇ ਪੈਸੇ ਕਮਾਉਨੇ ਹੋ ਐਸੀ ਸਾਦਗੀ ਨਾਲ ਗੁਜ਼ਾਰਾ ਕਰਦੇ ਆ ਮੇਰੀ ਮਿਸ ਜੀ ਮੈਨੂੰ ਲੱਗਦਾ ਬਿਆਦ 30 ਸਾਲ ਹੋ ਗਏ 30 ਸਾਲਾਂ ਦੇ ਵਿੱਚ ਚ ਪੰਜ ਕੁ ਬੇਹਾਂ ਤੇ ਗਏ ਹੋਣੇ ਅਜ ਤੱਕ ਉਹਨਾਂ ਨੇ ਕਰੇ ਹੀ ਨਹੀਂ ਕਿ ਆ ਵੀ ਮੈਨੂੰ ਆ ਸੂਟ ਲੈ ਦਿਓ ਜਾਂ ਉਹ ਆ ਵੀ ਨਾ ਸਾਡੇ ਬੱਚਿਆਂ ਨੇ ਜੀ ਕਿਉਂਕਿ ਅਸੀਂ ਜਿਹੜਾ ਖਰਚਾ ਐ ਅਸੀਂ ਸੀਮਤ ਰੱਖਿਆ ਹੋਇਆ ਵੀ ਜਿਹੜੇ ਅੱਜ ਦੇ ਜਵਾਨੇ ਚ ਸੀਮਤ ਖਰਚਾ ਰੱਖੀਏ ਸਾਡਾ ਵੀ ਜੀ ਕਰਦਾ ਅਸੀਂ ਸ਼ਾਪਿੰਗਾਂ ਕਰੀਏ ਜਾਂ ਉਹ ਕਰੀਏ ਬੱਚਿਆਂ ਦੇ ਨਾਲ ਕੇ ਬਿਲਕੁਲ ਨਹੀਂ ਉਹਨਾਂ ਨੇ ਨਾ ਕਦੇ ਬਾਜ਼ਾਰ ਦੇ ਵਿੱਚੋਂ ਕਦੇ ਜੋ ਅਸੀਂ ਸਾਦਗੀ ਰੱਖੀ ਆ ਬਸ ਅਸੀਂ ਕਹਿੰਨੇ ਵੀ ਸਾਦਗੀ ਰੱਖ ਕੇ ਵੀ ਲੋਕਾਂ ਦੀ ਜਿੰਨੀ ਜ਼ਿਆਦਾ ਮਦਦ ਹੋ ਜਵੇ ਲੋਕਾਂ ਦੀ ਉਹੀ ਦਰਗਾਹ ਦੇ ਵਿੱਚ ਲਿਖੀ ਜਾਣੀ ਆ ਉਹੀ ਦੁਨੀਆ ਦੇ ਉੱਤੇ ਨਾ ਰਹਿਣਾ ਨਾ ਕਿ ਆਹ ਦੋ ਲੋਟ ਵੀ ਸ਼ਾਪਿੰਗਾਂ ਕਰਨੀ ਆ ਜਾ ਕੇ ਚੰਗੇ ਚੰਗੇ ਕੱਪੜੇ ਪਾਉਣੇ ਇਹ ਚੀਜ਼ਾਂ ਨਾ ਕਰਦਾ ਤੁਹਾਡਾ ਬੇਟਾ ਤੁਹਾਡਾ ਕੀ ਕੰਮ ਕਰਦਾ ਮੇਰਾ ਬੇਟਾ ਜੀ ਨੇ ਪਲੱਸ 2 ਕੀਤੀ ਆ ਜੀ ਤੁਸੀਂ ਉਹਦੇ ਟੀਚਰਾਂ ਨੂੰ ਪੁੱਛ ਸਕਦੇ ਹੋ ਉਹ ਟੀਚਰਾਂ ਨੂੰ ਵੀ ਨਹੀਂ ਸੀ ਬੁਲਾਉਂਦਾ ਪਰ ਸਾਰੇ ਸਕੂਲ ਦੇ ਵਿੱਚੋਂ ਹੁਸ਼ਿਆਰ ਸੀ ਜੀ ਉਹ ਨਾ ਉਹਨੇ ਕਿਸੇ ਨੂੰ ਬੁਲਾਉਣਾ ਬਸ ਉਹਨੇ ਧਿਆਨ ਆਪਣੇ ਮੈਂਡ ਦੇ ਵਿੱਚ ਆਪਣੇ ਪਰਿਵਾਰ ਤੋਂ ਵਗੈਰੋਂ ਕਿਸੇ ਨੂੰ ਨਾ ਬੁਲਾਵੇ ਨਾ ਕਰੇ ਇੱਥੇ ਵੀ ਉਹ ਰੇੜੀ ਦੇ ਉੱਤੇ ਹੀ ਅਸੀਂ ਉਹਨੂੰ ਮੈਂ ਇਹ ਕੰਮ ਕਰਕੇ ਦਿੰਦਾ ਵੀ ਨਾਲੇ ਤਾਂ ਬਾਬਾ ਦੀਪ ਸਿੰਘ ਦੇ ਸਾਹਮਣੇ ਆ ਵੀ ਉਹ ਨਸ਼ੇ ਤੋਂ ਬਚਾ ਰੂ ਨਸ਼ਾ ਤਾਂ ਚਲੋ ਜ਼ਿੰਦਗੀ 'ਚ ਵੀ ਜੀ 35 ਸਾਲ ਹੋ ਗਏ ਉਹਨਾਂ ਕੇ ਮੈਨੂੰ ਚਾਹ ਪੀਤੇ ਨੂੰ ਵੀ ਮੈਂ ਚਾਹ ਵੀ ਨਹੀਂ ਪੀਤੀ ਮੈਂ ਪਚਾਹ ਨੂੰ ਵੀ ਨਸ਼ਾ ਸਮਝਦਾ ਬੇਟੇ ਨੇ ਤਾਂ ਕੀ ਕਰਨਾ ਵੀ ਉਹ ਤਾਂ ਬਹੁਤ ਜ਼ਿਆਦਾ ਉਹ ਆ ਵੀ ਚਲੋ ਘਰ ਮੈਂ ਤਾਂ ਇਹੀ ਅਰਦਾਸ ਕਰੂੰਗਾ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਜਾਨਣਾ ਚਾਹੀਏ ਹਰ ਇੱਕ ਘਰ ਦੇ ਵਿੱਚ ਇਹੋ ਜੀ ਲਾ ਦੋਵੇ ਜਿਹੜੀ ਨਸ਼ਾ ਨਾ ਕਰੇ ਕਿਉਂਕਿ ਅੱਜ ਨਸ਼ੇ ਨੇ ਸਾਡਾ ਭੱਠਾ ਬਿਠਾਇਆ ਹੋਇਆ ਹੈ ਇੱਕ ਮੈਂ ਜ਼ਰੂਰ ਕਹੂੰਗਾ ਗ੍ਰਾਂਥੀ ਸਿੰਘਾਂ ਨੂੰ ਮੈਂ ਇੱਕ ਸੁਨੇਹਾ ਦਊਗਾ ਵੀ ਜਿਹੜੇ ਗ੍ਰਾਂਥੀ ਸਿੰਘਾਂ ਦਾ ਸਾਡਾ ਗੁਜ਼ਾਰਾ ਨਹੀਂ ਹੁੰਦਾ ਜਾਂ ਹੁੰਦਾ ਕੀ ਫਾਇਦਾ ਯਾਰ ਸਵੇਰ ਤੋਂ ਨਿਤਨੇਮ ਕਰਕੇ ਸਾਰੀ ਦਿਹਾੜੀ ਬਹਿਲੇ ਬੈਠੇ ਰਹਿਣਾ ਕਮਰੇਆਂ 'ਚ ਪਏ ਰਹਿਣਾ ਉਹਨਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਕਿਰਤ ਕਰੋ ਆ ਸ਼ਰਮ ਦਾ ਚੋਲਾ ਲਾ ਕੇ ਨਾ ਸ਼ਰਮ ਦਾ ਚੋਲਾ ਲਾ ਕੇ ਆਹ ਚੋਲਾ ਪਾਓ ਵੀ ਸਾਨੂੰ ਕਿਸੇ ਤੋਂ ਨਹੀਂ ਅਸੀਂ ਅਸੀਂ ਕਿਸੇ ਤੋਂ ਕੀ ਲੈਣਾ ਹੈ ਅਸੀਂ ਕਿਸ ਤੋਂ ਮੰਗ ਕੇ ਕੀ ਲੈਣਾ ਵੀ ਅਸੀਂ ਸ਼ਰਮ ਦਾ ਚੋਲਾ ਲਾ ਕੇ ਅਸੀਂ ਕੰਮ ਕਰੀਏ ਕਿਰਤ ਕਰੀਏ ਗੁਰੂ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੇ ਕਿਰਤ ਕੀਤੀ ਹੈ ਇਤੇ ਮਨ ਦੇ ਉਹਨਾਂ ਨੇ ਪੋਗੜੀਆਂ ਵੇਚੀਆਂ ਨੇ ਹੈ ਉਹਨਾਂ ਨੇ ਪ੍ਰਸ਼ਾਦ ਵੇਚਿਆ ਇੱਕ ਕਿਸਮ ਦਾ ਉਹ ਉਹਦੇ ਨਾਲ ਗੁਜ਼ਾਰਾ ਕਰਦੇ ਸੀਗਾ ਹੈ ਬਾਬਾ ਬੁੱਢਾ ਜੀ ਉਹਨਾਂ ਨੇ ਵੀ ਕਿੰਨਾ ਮਸ਼ੱਕਤ ਕਰੀਆ ਗੁਰਨਾਨ ਪਾਸ਼ਾ ਨੇ ਖੇਤੀ ਕਰੀਆ ਕੀ ਅਸੀਂ ਉਹਨਾਂ ਨਾਲ ਉੱਤੇ ਹੋ ਗਏ ਅਸੀਂ ਉਹਨਾਂ ਵੱਡੇ ਹੋ ਗਏ ਅਸੀਂ ਅਸੀਂ ਸ਼ਰਮ ਮੰਦਿਆ ਇਹ ਗੱਲ ਨੂੰ ਵੀ ਅਸੀਂ ਨਹੀਂ ਜੀ ਆਪਣਾ ਭਾਂਡਾ ਨਹੀਂ ਮੰਝਣਾ ਜਾਂ ਉਹ ਨਹੀਂ ਕਰਨਾ ਮੈਂ ਇੱਕ ਗੱਲ ਹੋਰ ਵੀ ਕਹਾਂਗਾ ਜਿਹੜਾ ਗੁਰਦੁਆਰਾ ਸਾਹਿਬ ਦੀ ਰਹਾਇਸ਼ ਹੈ ਨਾ ਸਾਡੀ ਜਾ ਕੇ ਸਟਾਫ ਤੋਂ ਪੁੱਛ ਸਕਦੇ ਹੋ ਉਥੇ ਸਾਰਾ ਪੋਚਾ ਲੈਟਰਿੰਗਾਂ ਤੱਕ ਵੀ ਇੱਕ ਗ੍ਰਾਂਥੀ ਹੋਣ ਤੇ ਮੈਂ ਗ੍ਰਾਂਥੀ ਨਹੀਂ ਮੈਂ ਕਦੇ ਉਥੇ ਹੀ ਨਹੀਂ ਆ ਗ੍ਰਾਂਥੀ ਆ ਜਾਂ ਪਾਠੀਆਂ ਜਾਂ ਵੀ ਉਥੇ ਸੇਵਾਦਾਰਾਂ ਉਹ ਸਾਰੇ ਬਿਲਡਿੰਗ ਦੇ ਵਿੱਚ ਪੋਚਾ ਆਪ 6 ਮਹੀਨੇ ਤੋਂ 7 ਮਹੀਨੇ ਤੋਂ ਆਪ ਲਾ ਰਹੇ ਆ ਕਦੇ ਜਿਹੜੇ ਉਥੇ ਸੇਵਾਦਾਰ ਨੇ ਉਹਨਾਂ ਨੇ ਵੀ ਨਹੀਂ ਕਿਹਾ ਵੀ ਅਸੀਂ ਲਾ ਦਾਂਗੇ ਵੀ ਕੋਈ ਉਹ ਨਹੀਂ ਹੈਗਾ ਕਦੇ ਉਹਨਾਂ ਨੂੰ ਨਹੀਂ ਕਿਹਾ ਤੁਸੀਂ ਗੰਦ ਪਾਉਂਦੇ ਹੋ ਬਿਲਕੁਲ ਨਹੀਂ ਆਪਣਾ ਕੰਮ ਕਰੀ ਜਾਣਾ ਪੁੱਛ ਲਿਓ ਜਾ ਕੇ ਉਹ ਕਹਿੰਣਗੇ ਹਾਂ ਵੀ ਖੜੜਾ ਸਾਹਿਬ ਮੈਂ ਕਦੇ ਹੀ ਨਹੀਂ ਸੋਚਿਆ ਵੀ ਉਹ ਆ ਮੈਂ ਇਹ ਗੱਲਾਂ ਤੋਂ ਬਹੁਤ ਦੂਰ ਆ ਜੀ ਵੀ ਆਪਣਾ ਬਖਾਵੇ ਤੋਂ ਬਖਾਵੇ ਤੋਂ ਮੈਨੂੰ ਬਹੁਤ ਨਫ਼ਰਤ ਆ ਜੀ ਅਸੀਂ ਉਹ ਦਿਖਾਵਾ ਜਾਂ ਕਰੀ ਜਾਣਾ ਲੋਕਾਂ ਨੂੰ ਕਰੀ ਜਾਣਾ ਵੀ ਅਸੀਂ ਬਹੁਤ ਹਾਂ ਬਿਲਕੁਲ ਨਹੀਂ 사ਰਗੀ ਚ ਰਹੋ ਸਾਡੇ ਗੁਰੂ 사ਰਗੀ ਚ ਰਹੇ ਨੇ ਕਿੰਨੀ 사ਰਗੀ ਸੀਗੇ 80 ਸਾਲ ਕੀ ਚ ਨਹੀਂ ਰਹੇ ਅਸੀਂ ਦਿਖਾਵਾ ਕਰਦੇ ਹਾਂ ਗੱਡੀਆਂ ਲੈ ਲੀਆਂ ਬਹੁਤ ਬੜੀਆਂ ਬੜੀਆਂ ਏਸੀਆਂ ਦੇ ਵਿੱਚ ਰਹਿਣਾ ਮੇਰਾ ਵੀ ਤਾਂ ਜੀ ਕਰਦਾ ਏਸੀ ਚ ਰਹਿਣ ਨੂੰ ਆ ਆ ਛਤਰੀ ਆ ਉੱਤੇ ਕੱਪੜਾ ਵੀ ਨਹੀਂ ਪਾਇਆ ਮੈਂ ਇੱਥੇ 8-8 ਘੰਟੇ 10-10 ਘੰਟੇ 12-12 ਘੰਟੇ ਇੱਥੇ ਤੋਂ 5 ਖੜਾ ਰਹਿਣਾ ਕਿਉਂ ਕਿਉਂਕਿ ਮੈਨੂੰ ਇਹ ਹੈ ਵੀ ਮੈਂ ਕੋਈ ਠੱਗੀ ਨਾ ਮਾਰਾਂ ਵੀ ਆਪਣੀ ਮਿਹਨਤ ਕਰਕੇ ਉਹ ਕਰਾਂ ਠੀਕ ਹੈ ਨਾ ਵੀ ਇਹੀ ਗੱਲ ਹੈ ਤੇ ਬਾਕੀ ਤਾਂ ਆਪੋ ਆਪਣੀ ਸੋਚ ਹੈ ਸੋ ਇਹ ਬਾਬਾ ਜੀ ਜਿਹੜਾ ਹੈ ਸਵੇਰੀ ਗ੍ਰੰਥੀ ਦੀ ਡਿਊਟੀ ਨਿਭਾਉਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪ੍ਰਕਾਸ਼ ਕਰਦੇ ਨੇ ਉੱਥੇ ਨੇਤਰੀਮ ਦਾ 파ਟ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਸਮਾਂ ਬਚਦਾ ਹੈ ਉਹਦੇ ਵਿੱਚ ਉਹ ਆਪਣੀ ਕੀਰਤ ਕਮਾਈ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਹੈ ਇਹਨਾਂ ਨੇ ਰੇੜੀ ਲਗਾਈ ਹੋਈ ਹੈ ਇਕਲੇ ਵੇਚਦੇ ਨੇ ਇਹ ਪ੍ਰਸ਼ਾਦ ਵੇਚਦੇ ਨੇ ਇਹ ਚੀਜ਼ ਜਿਹੜੀ ਹੈ ਇਹਨਾਂ ਦੀ ਕਹਿਣੀ ਹੈ ਕਿ ਜਿਵੇਂ ਗੁਰੂ ਸਾਹਿਬ ਦਾ ਹੁਕਮ ਹੈ ਕਿ ਆਪਣੇ ਹੱਥੀਂ ਕਮਾਈ ਕਰਕੇ ਦਸਾਂ ਨਵਾਂ ਦੀ ਕਿਰਤ ਕਰਕੇ ਜਿਹੜਾ ਸਾਨੂੰ ਪੈਸੇ ਜਿਹੜੇ ਨੇ ਕਮਾਣੇ ਚਾਹੀਦੇ ਨੇ ਆਪਣਾ ਢਿੱਡ ਭਰਨਾ ਚਾਹੀਦਾ ਤੇ ਉਹਦੇ ਵਿੱਚੋਂ ਜਿਹੜਾ ਦਸਵੰਦ ਆਮ ਲੋਕ ਦਿੰਦੇ ਨੇ ਪਰ ਇਹ 50% ਕੱਢਦੇ ਨੇ ਇਹਦੇ ਵਿੱਚੋਂ ਜਿਹੜੀ ਇਹਨਾਂ ਨੂੰ ਆਪਣੀ ਡਿਊਟੀ ਕਰਕੇ ਜਿਹੜੀ ਇਹਨਾਂ ਨੂੰ ਉਤੋਂ ਤਨਖਾਹ ਮਿਲਦੀ ਹੈ ਉਹਦੇ ਵਿੱਚੋਂ ਕਹਿੰਦੇ ਮੈਂ ਸਿਰਫ 20% ਆਪਣੇ ਆਸੇ ਰੱਖਦਾ ਵਾਂ ਬਾਕੀ ਸਾਰੀ ਜਿਹੜਾ ਆ ਉਹ ਸੰਗਤ ਦੀ ਸੇਵਾ ਚ ਲਾ ਦਿੰਨਾ ਤਾਂ ਮੈਂ ਕਹਿੰਦਾ ਜੇ ਅੱਜ ਸਾਡੇ ਜਿਹੜੇ ਕਹਿਣ ਵਾਲੇ ਗੁਰਸਿੱਖ ਨੇ ਆਪਣੇ ਆਪ ਨੂੰ ਉਹ ਜੇ ਇਸ ਰਾਹ ਤੇ ਚੱਲ ਪੈਣ ਉਹ ਆਪਣੀ ਕਮਾਈ ਚੋਂ ਦਸਮਾਹੀ ਸਾਂ ਦੇਣ ਲੱਗ ਜਾਣ ਤੇ ਉਹ ਪ੍ਰਚਾਰ ਦੇ ਰਸਤੇ ਤੇ ਤੁਰ ਪੈਣ ਤਾਂ ਮੈਂ ਕਹਿੰਦਾ ਅੱਜ ਸਾਡੀ ਕੌਮ ਜਿਹੜੀ ਹੈ ਉਹਨੂੰ ਗਰੀਬੀ ਨਾਲ ਚੱਲਣੀ ਪਵੇ ਨਾ ਹੀ ਉਹਨੂੰ ਮਾਇਆ ਪੱਖੋਂ ਕੋਈ ਗਰੀਬੀ ਨਾਲ ਚੱਲਣੀ ਪਵੇ ਨਾ ਹੀ ਗੁਰਮਤ ਪੱਖੋਂ ਕੋਈ ਗਰੀਬੀ ਚੱਲਣੀ ਪਵੇ ਕਿਉਂਕਿ ਸਾਡੇ ਅੱਜ ਜਿਹੜੇ ਨੌਜਵਾਨ ਨੇ ਉਹ ਗੁਰਮਤ ਪੱਖੋਂ ਬਹੁਤ ਗਰੀਬ ਹੋ ਗਏ ਉਹਨਾਂ ਕੋਲੇ ਗੁਰਬਾਣੀ ਦੀ ਜਿਹੜੀ ਨੌਲੇਜ ਹੈ ਉਹ ਨਹੀਂ ਰਹੀ ਉਹਨਾਂ ਕੋਲੇ ਸਿਰਫ ਦਿਖਾਵੇ ਰਹਿ ਗਏ ਤਾਂ ਜ਼ਰੂਰ ਜਿਹੜਾ ਹੈ ਤੁਸੀਂ ਜੇ ਕਦੇ ਇੱਥੋਂ ਲੰਘਦੇ ਵੜਦੇ ਹੋ ਤਾਂ ਜ਼ਰੂਰ ਬਾਬਾ ਜੀ ਕੋਲੇ ਆਓ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਹੈਗਾ ਉਹਦੇ ਸਾਹਮਣੇ ਰੇੜੀ ਲਾਉਂਦੇ ਨੇ ਇਹਨਾਂ ਕੋਲੇ ਜਾਓ ਬੈਠੋ ਥੋੜੀ देर ਗੱਲਬਾਤ ਕਰੋ ਇਹਨਾਂ ਤੋਂ ਸਮਾਨ ਲੈ ਕੇ ਜਾਓ ਤਾਂ ਜੋ ਅਸੀਂ ਇਦਾਂ ਦੇ ਹੋਰ ਵੀਰਾਂ ਨੇ ਜਿਹੜਾ ਮਦਦ ਕਰ ਸਕੀ ਬੇਲਦਿਆਂ ਅੱਜ ਅਗਲੀ ਵੀਡੀਓ 'ਚ ਤੁਸੀਂ ਦੇਖਦੇ ਰਹੋ ਦਾ ਸਿਟੀ ਹੈਡਲਾਈਨਸ